ਬਹੁਤ ਹੀ ਸਤਿਕਾਰਯੋਗ ਮੇਰੇ ਬਜ਼ੁਰਗ, ਮੇਰੇ ਵੀਰ, ਭੈਣਾਂ, ਬੱਚੇ, ਸਹਿਯੋਗੀ ਸਾਥੀ, ਜਿਨ੍ਹਾਂ ਨੇ ਦਿਨ ਰਾਤ ਇੱਕ ਕਰਕੇ ਕੱਲ੍ਹ ਦੀ ਵਿਸ਼ਾਲ ਪ੍ਰੋਗਰਾਮ ਜਿਹੜਾ ਪਾਰਟੀ ਵੱਲੋਂ ਉਲੀਕਿਆ ਸੀ, ਉਹਨੂੰ ਬੜੇ ਚੰਗੇ ਤਰੀਕੇ ਨਾਲ, ਬੜੇ ਚੰਗੇ ਢੰਗ ਦੇ ਨਾਲ ਨਿਭਾਇਆ। ਇਕੱਲਾ ਨਿਭਾਇਆ ਹੀ ਨਹੀਂ, ਬਲਕਿ ਨਾਲ ਦੇ ਨਾਲ ਇਹ ਵੀ ਦੇਖਿਆ ਕਿ ਵੀ ਕਿਸੇ ਨੂੰ ਕੋਈ ਮੁਸ਼ਕਲ ਨਾ ਆਵੇ, ਕੋਈ ਜਿਹੜਾ ਸਫ਼ਰ ਤੇ ਹੈਗਾ ਉਹ ਆਪਣਾ ਘਰ ਟ੍ਰੈਫਿਕ ਨਾ ਬੰਦ ਹੋਵੇ। ਜਿਹੜੀ ਤੁਸੀਂ ਇਸ ਜ਼ਿੰਮੇਵਾਰੀ ਨਾਲ ਨਿਭਾਇਆ, ਮੈਂ ਫਿਰ ਦੁਬਾਰਾ ਧੰਨਵਾਦ ਕਰਦਾ। ਇੱਕ ਹੋਰ ਕਿ ਜਿਹੜਾ ਆਪਣਾ ਇੱਕ ਪ੍ਰੋਗਰਾਮ ਸੀ ਕਿ ਆਪਾਂ ਆਪਣੀ ਗੱਲ ਕਰਨੀ ਹੈ, ਆਪਾਂ ਕਿਸੇ ਦੀ ਸ਼ਾਨ ਦੇ ਬਰਖਲਾਫ ਕੋਈ ਨਾਅਰਾ ਜਾਂ ਕੁਝ ਹੋਰ ਨਹੀਂ ਕਹਿਣਾ, ਉਹਦਾ ਬਹੁਤ ਧੰਨਵਾਦ ਕਿ ਤੁਸੀਂ ਆਪ ਜੀ ਸਾਰਿਆਂ ਨੇ ਬਹੁਤ ਅੱਛੇ ਸੁਲਝੇ ਤਰੀਕੇ ਨਾਲ ਕੇਵਲ ਤੇ ਕੇਵਲ ਆਪਣੀ ਪਾਰਟੀ ਦਾ ਪ੍ਰੋਗਰਾਮ ਉਹਨੂੰ ਮੁੱਖ ਰੱਖਿਆ ਔਰ ਕਿਸੇ ਦੇ ਵੀ ਬਰਖਲਾਫ ਤੁਹਾਡੇ ਮੂੰਹੋਂ ਕੋਈ ਲਫ਼ਜ਼ ਨਹੀਂ ਨਿਕਲਿਆ। ਇਹੀ ਵੱਡੀ ਗੱਲਾਂ ਹੁੰਦੀਆਂ ਪੰਜਾਬ ਨੂੰ ਤਰੱਕੀ ਦੇ ਰਾਹ ਤੇ ਲਿਆਉਣ ਨੂੰ। ਸਾਡਾ ਮੁੱਦਾ ਹੈ ਪੰਜਾਬ ਨੂੰ ਅੱਗੇ ਲੈ ਕੇ ਜਾਣਾ, ਪੰਜਾਬ ਦੇ ਵਾਸਤੇ ਦਿਨ ਰਾਤ ਮਿਹਨਤ ਕਰਨੀ। ਔਰ ਅਸੀਂ ਕੇਵਲ ਇਹ ਨਹੀਂ, ਅਸੀਂ ਹਰੇਕ ਨੂੰ ਇਸ ਚੀਜ਼ ਦਾ ਸੱਦਾ ਦਿੰਦੇ ਹਾਂ ਕਿ ਸਾਡਾ ਸਾਥ ਦਿਓ ਕਿ ਆਪਾਂ ਇਸ ਜਿਹੜਾ ਇਹ ਪ੍ਰੋਗਰਾਮ ਹੈ ਅੱਗੇ ਲਿਜਾਣ ਦਾ, ਬਹੁਤ ਜ਼ਰੂਰੀ ਪ੍ਰੋਗਰਾਮ ਹੈ ਔਰ ਸੌਖਾ ਨਹੀਂ ਹੈ। ਜੇ ਮੈਂ ਕਹਿ ਦਾਂ ਕਿ ਮੈਂ ਲਫ਼ਜ਼ਾਂ ਵਿੱਚ ਕਹਿ ਕੇ ਕਹਾਂ ਜੀ ਵੀ ਸਾਥ ਦਿਓ ਤੇ ਵੀ ਗੱਲ ਕੁਛ ਨਹੀਂ, ਇਹ ਬਹੁਤ ਵੱਡੀ ਜੰਗ ਹੈ, ਬੜੀ ਸੋਚ ਸਮਝ ਕੇ ਲੜਨੀ ਪੈਣੀ ਹੈ, ਬੜੇ ਡਿਸਪਲਿਨ 'ਚ ਲੜਨੀ ਪੈਣੀ ਹੈ, ਹਰ ਤਰ੍ਹਾਂ ਦੀ ਮਿਹਨਤ ਕਰਨੀ ਪੈਣੀ ਹੈ। ਜੋ ਸਮਾਜਿਕ, ਆਪਾਂ ਸਾਰੇ ਸਮਝਦੇ ਹਾਂ, ਜੋ ਸਮਾਜਿਕ ਆਪਣੇ ਵਿੱਚ ਬਹੁਤ ਇਹੋ ਜਿਹੀਆਂ ਬਿਮਾਰੀਆਂ ਪੈ ਗਈਆਂ, ਵੱਡੀਆਂ ਬਿਮਾਰੀਆਂ ਪੈ ਗਈਆਂ, ਉਹ ਬਿਮਾਰੀਆਂ ਨੂੰ ਦੂਰ ਕੀਤੇ ਬਗੈਰ ਇਹ ਜੰਗ ਨਹੀਂ ਲੜੀ ਜਾਣੀ। ਸਾਰਿਆਂ ਨਾਲੋਂ ਪਹਿਲਾਂ ਜਿਹੜੀ ਆਪਣੀ ਪੰਜਾਬ ਦੇ ਜੁਝਾਰੂ ਵਾਸੀ ਨੇ, ਉਹਨਾਂ ਵਾਸਤੇ ਇਹ ਜੰਗ ਵੀ ਲੜਨੀ ਜਿਹੜੀ ਸਮਾਜਿਕ ਬਿਮਾਰੀ ਦੀ ਹੈ, ਕੋਈ ਔਖੀ ਨਹੀਂ ਹੈ। ਇਸ ਕਰਕੇ ਮੈਨੂੰ ਪੂਰਾ ਹੌਸਲਾ ਵੀ ਹੈ, ਮੈਨੂੰ ਪੂਰੀ ਆਸ ਵੀ ਹੈ ਔਰ ਯਕੀਨ ਹੈ ਕਿ ਆਪਾਂ ਇਹ ਸਾਰੀ ਜੰਗ ਲੜ ਕੇ ਪੰਜਾਬ ਨੂੰ ਉਸ ਰਾਹ ਤੇ ਪਾ ਸਕਾਂਗੇ ਜਿਹਦੇ ਵਿੱਚ ਆਪਣੇ ਸਭ ਦਾ ਇੱਕੋ ਹੀ ਸੁਪਨਾ ਹੈ। ਭਾਵੇਂ ਕੋਈ ਬਾਹਰ ਬੈਠਾ ਹੈ, ਭਾਵੇਂ ਕੋਈ ਇੱਥੇ ਹੈ, ਭਾਵੇਂ ਦੇਸ਼ ਦੇ ਕਿਸੇ ਕੋਨੇ 'ਚ ਬੈਠਾ ਹੈ, ਜਿੱਥੇ ਵੀ ਹੈ, ਆਪਾਂ ਉਹ ਸੁਪਨਾ ਸਾਰਿਆਂ ਦਾ ਰਲ ਮਿਲ ਕੇ ਪੂਰਾ ਕਰਨਾ ਹੈ ਔਰ ਉਹ ਪੂਰਾ ਡਿਸਪਲਿਨ ਦੇ ਨਾਲ ਹੋਣਾ ਹੈ, ਮਿਹਨਤ ਨਾਲ ਹੋਣਾ ਹੈ, ਕਿਸੇ ਨੂੰ ਮਾੜਾ ਬੁਰਾ ਕਹਿ ਕੇ ਨਹੀਂ ਹੋਣਾ। ਇੰਨੀਆਂ ਬੇਨਤੀਆਂ ਕਰਦਾ ਮੈਂ ਫਿਰ ਕੱਲ੍ਹ ਦੇ ਪ੍ਰੋਗਰਾਮ ਦੀ ਸਫਲਤਾ ਦਾ, ਜੋ ਆਪ ਜੀ ਸਾਰਿਆਂ ਨੇ ਪਿਆਰ ਦਾ ਪ੍ਰਗਟਾਵਾ ਕੀਤਾ, ਬਹੁਤ ਅੱਛੇ ਤਰੀਕੇ ਨਾਲ ਫੰਕਸ਼ਨ ਦੀ ਸਮਾਪਤੀ, ਸ਼ੁਰੂਆਤ ਤੇ ਸਮਾਪਤੀ ਕਰਾਈ, ਮੈਂ ਫਿਰ ਉਹਦਾ ਬਹੁਤ ਹੱਥ ਜੋੜ ਕੇ ਸਾਰਿਆਂ ਦਾ ਦਿਲ ਦੀ ਗਹਿਰਾਈ ਤੋਂ ਵਾਰੀ-ਵਾਰੀ ਧੰਨਵਾਦ ਕਰਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।